ਇੱਧਰ ਪੈਟਰੋਲ ਪੰਪ ਆਪਣਾ ਘਰ ਦੇ ਨਾਲ ਹੀ। ਜੱਸੀ ਪੌ ਵਾਲੀ ਪਿੰਡ ਆਪਣਾ, ਜ਼ਿਲ੍ਹਾ ਬਠਿੰਡੇ 'ਚ ਪੈਂਦਾ ਏ, ਹਲਕਾ ਬਠਿੰਡਾ ਦਿਹਾਤੀ। ਨਛੱਤਰ ਨੰਬਰਦਾਰ ਤੇ ਪੱਪੀ ਨੰਬਰਦਾਰ ਆਪਣੇ ਨਿੰਮ ਬੰਨ੍ਹਦੇ ਹੋਏ ਗੇਟ ਤੇ। ਆਪਣੇ ਦੋ ਕੋਠੀਆਂ ਦੇ ਚਾਰ ਗੇਟ ਆ, ਚਾਰਾਂ ਤੇ ਗੇਟਾਂ ਤੇ ਆਪਾਂ ਨਿੰਮ ਬੰਨ੍ਹੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ। ਤੁਹਾਨੂੰ ਪਤਾ ਹੀ ਹੈ ਨਾ, ਪਿਛਲੇ ਕਈ ਦਿਨਾਂ ਤੋਂ ਆਪਣਾ ਵਿਆਹ ਚੱਲ ਰਿਹਾ ਸ਼ਾਹਬਾਜ਼ ਦਾ, ਤੇ ਅੱਜ ਅਸੀਂ ਨਿੰਮ ਬੰਨ੍ਹ ਰਹੇ ਹਾਂ। ਸਾਡਾ ਭਰਾ ਖੁਸ਼ਦੀਪ ਸਿੰਘ ਕੈਨੇਡਾ 'ਚ ਰਹਿੰਦੇ ਆ, ਉਹਨਾਂ ਦੇ ਧੀ ਤੇ ਪੁੱਤ ਹੋਏ ਆ, ਤੇ ਸਾਡੇ ਘਰਾਂ ਦੀਆਂ ਚਾਚੀਆਂ ਤਾਈਆਂ ਮਾਵਾਂ ਸਾਰੀਆਂ ਆਈਆਂ ਹੋਈਆਂ, ਤੁਹਾਨੂੰ ਦਿਖਾਉਣੇ ਆ ਹਨਾ। ਤੇ ਆਪਣਾ ਬਲੌਗ ਜੇ ਚੰਗਾ ਲੱਗਿਆ ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਇੱਧਰ ਕੈਨੇਡਾ ਵਾਲਿਆਂ ਦੇ ਵੀ ਸਾਰੇ ਪਰਿਵਾਰ ਬੈਠੇ ਆ, ਚਾਚਾ ਜੀ ਧਾਲੀਵਾਲ ਖੜੇ ਆ ਉੱਧਰ, ਤੇ ਚਾਚੀ ਜੀ ਖੜੇ ਆ ਸਾਡੇ ਇੱਧਰ, ਇੱਧਰ ਬੈਠੇ ਆ। ਤੇ ਤੁਹਾਨੂੰ ਦਿਖਾਉਣਾ ਨਿੰਮ। ਆਹ ਸਾਡਾ ਜਪਸ਼ੇਰ ਆ, ਜਪਸ਼ੇਰ ਆ ਜਾ, ਇਹ ਮੇਰਾ ਪੋਤਰਾ ਜੀ, ਮੇਰੇ ਤਾਈ ਦਾ ਪੜੋਤਾ। ਤੇ ਇੱਧਰ ਤਿਆਰੀ ਕਰੀ ਜਾਂਦੇ ਆ ਸਾਰੇ ਆਪਣੇ ਹਨਾ। ਤੇ ਆਹ ਗੁੜੀਆ ਸਾਡੀ, ਇੱਧਰ ਚਾਚੀ ਜੀ ਵਰਗੀਆਂ ਖੜੀਆਂ ਸਾਡੀਆਂ, ਭਾਬੀ ਸੁਰਿੰਦਰ। ਤੇ ਇੱਧਰ ਖੜਾ, ਇੱਧਰ ਸਾਡੀ ਨੂੰਹ ਰਾਣੀ ਆ ਗੁੜੀਆ ਸਾਡੀ। ਤੇ ਤਿਆਰੀ ਕਰੀ ਜਾਂਦੇ ਆ ਤੇ ਰੀਬਨ ਬੰਨਾਂਗੇ ਆਪਾਂ। ਕਿਵੇਂ ਆ ਜਪਸ਼ੇਰ, ਕੀ ਕਰਦੇ ਅੱਜ ਆਪਾਂ? ਦੱਸੀ ਇੱਧਰ ਚੱਕ ਮੂੰਹ, ਕੀ ਕਰਦੇ ਆਪਾਂ? ਇਹ ਸ਼ਰਾਰਤੀ ਬੱਚਾ, ਇਹ ਸ਼ਰਾਰਤੀ ਬੱਚਾ ਇਹ। ਤੇ ਆਪਣਾ ਬਲੌਗ ਚੰਗਾ ਲੱਗਿਆ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ।
ਬਾਈ ਬਾਹਲੇ ਦੇਸੀ ਨਾ ਬਣਿਆ ਕਰ। ਤਾਂ ਹੀ ਤਾਂ ਹਾਂ ਕਹਿਣੀ ਆ, ਮੈਂ ਫਿਰ ਵੇਂਹਦੇ ਰਹਿੰਦੇ ਆ ਰੋਜ਼।
ਪਰਮਾਤਮਾ ਨੇ ਐਤਕੀ ਤਾਂ ਖੁਸ਼ੀਆਂ ਹੀ ਖੁਸ਼ੀਆਂ ਦੇਤੀਆਂ। ਪਹਿਲਾਂ ਸਰਪੰਚੀ ਦਿੱਤੀ, ਫਿਰ ਧੀ ਪੁੱਤ ਦਿੱਤੇ, ਫਿਰ ਵਿਆਹ ਕਰ ਲਿਆ ਮੁੰਡੇ ਦਾ।
ਇਹ ਦਿਨ ਆਉਂਦੇ ਹੀ ਰਹਿਣ ਹਨਾ।
ਸਾਡੀ ਭੂਆ ਛਿੰਦਰ ਭੂਆ ਸਾਡੀ, ਅਸੀਂ ਤੀਆਂ ਤੂਆਂ ਕਰਾਉਣੇ ਹੁੰਦੇ ਆ, ਛਿੰਦਰ ਭੂਆ ਹੀ ਸਾਡੀ ਦਿੰਦੀ ਆ ਸਹਿਯੋਗ ਸਾਨੂੰ।
ਬੱਚਿਆਂ ਦੇ ਟੀਕੇ ਲਾਉਂਦੇ ਉਹ ਵੀ ਲਾਉਂਦੇ ਆ।
ਜੋ ਆਪਣੇ ਘਰਾਂ ਚੋਂ ਨਿੰਮ ਬੰਨਣ ਵਾਸਤੇ ਆਏ ਉਹਨਾਂ ਵਾਸਤੇ ਅੰਬੋ ਜੀ ਵਰਗੀਆਂ ਮੰਨ ਲਾ ਵੀ ਪਤਾਸੇ ਤੇ ਲੱਡੂ ਪਾ ਰਹੇ ਆ। ਇੱਧਰ ਸਾਡੀ ਅੰਬੋ ਜੀ, ਉੱਧਰ ਸਾਡੀ ਅੰਬੋ, ਇੱਧਰ ਵੀ ਮੇਰੀ ਅੰਬੋ ਲੱਗਦੀ, ਇੱਧਰ ਵੀ ਅੰਬੋ ਆ ਸਾਡੀ। ਆ ਮੇਰੀ ਭਰਜਾਈ ਹੈ ਹਰਦੀਪ ਕੌਰ ਤੇ ਮਾਸੀ ਮੱਕੜੀ ਤੇ ਆਪਣੀ ਸਰਦਾਰਨੀ ਰੁਪਿੰਦਰ ਕੌਰ ਹਨਾ। ਇਹ ਮੰਨ ਲਾ ਵੀ ਪਤਾਸੇ ਦੇਵਾਂਗੇ ਆਪਾਂ। ਤੇ ਲੈ ਮਾਸੀ ਪਤਾਸੇ ਮਾਸੀ ਫੇਰ ਖਾਊਂਗਾ, ਇੱਕ ਦੇ ਦੇ। ਜੂਠਾ ਤਾਂ ਨਹੀਂ ਕਰਨਾ? ਅੱਛਾ।
ਇੱਧਰ ਰੌਣਕਾਂ ਲੱਗੀਆਂ ਪਈਆਂ ਵਿਹੜੇ 'ਚ, ਸਾਡੀ ਭਾਬੀ ਜੀ ਵਰਗੀਆਂ ਆ ਗਈਆਂ। ਸਾਡੇ ਅੰਬੋ ਜੀ, ਇਹ ਸਾਡੇ ਪੁਰਾਣੇ ਗੁਆਂਢੀ ਹੁੰਦੇ ਸੀਗੇ ਅੰਬੋ ਜੀ, ਅੰਦਰਲੇ ਘਰ ਆਪਣੇ। ਹੁਣ ਇਹ ਜਾਵਰੇ ਜੋਧਪੁਰ ਰੋਡ ਤੇ ਤੇ ਆਪਾਂ ਆ ਗਏ ਬਠਿੰਡੇ ਰੋਡ ਤੇ। ਸਾਡੀ ਚਾਚੀ ਵਰਗੀਆਂ ਸਾਰੇ ਬੈਠੀਆਂ ਤੇ ਉਧਰ ਤਿਆਰੀ ਕਰੀ ਜਾਂਦੀਆਂ। ਆ ਸਾਡੀ ਬੇਅੰਤ ਬੈਠੀ ਐ। ਪ੍ਰਿਤਪਾਲ ਸਿੰਘ ਕਾਲੇ ਨੂੰ ਤਾਂ ਤੁਸੀਂ ਜਾਣਦੇ ਹੋ, ਉਹਨਾਂ ਦੀ ਧਰਮ ਪਤਨੀ ਸਰਦਾਰਨੀ। ਚਾਚੀ ਜੀ ਵਰਗੀਆਂ ਬੈਠੀਆਂ ਇੱਧਰ। ਕਰੀਏ ਨੇ ਭੂਆ ਜੀ ਤਿਆਰੀ ਫਿਰ।
ਜ਼ੋਰਾਂ ਤੇ ਆ ਕੰਮ।
ਐ ਫਿਰ। ਇੱਧਰ ਸਾਡੀ ਸੁਰਿੰਦਰ ਭਾਬੀ ਜੀ ਨਿੰਬੂ 'ਚ ਧਾਗਾ ਪਾਈ ਜਾਂਦੀ ਹੈ। ਹੋਰ ਭਾਬੀ, ਤੂੰ ਹੇਠ ਹੀ ਬੈਠੀ ਹੈ, ਕੁਰਸੀ ਲੈ ਲਾ। ਅੱਛਾ, ਸੂਈਆਂ ਸਾਈਆਂ ਰੱਖੀ ਬੈਠੀ ਐ। ਆਪਣਾ ਬਲੌਗ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਇੱਧਰ ਸਾਡੇ ਭਾਬੀ ਜੀ ਬੈਠੇ ਆ, ਪਿੱਛੇ ਵੀ ਸਾਡੇ ਭਾਬੀ ਜੀ ਬੈਠੇ ਇੱਧਰ। ਆ ਗਿਆ ਜਪ ਸ਼ੇਰ, ਕਿਵੇਂ ਆ ਓਏ? ਇਹ ਸ਼ਰਾਰਤੀ ਬੱਚਾ ਸਾਡਾ। ਓ ਜਪ ਸ਼ੇਰ। ਭੂਆ ਮੁੰਡੇ ਦੀਆਂ, ਸਾਡੇ ਜੋੜੇ ਜਵਾਕ ਹੋਇਆ ਖੁਸ਼ਦੀਪ ਦੰਦੀਵਾਲ ਦੇ, ਸਾਡੇ ਭਾਬੀ ਜੀ ਹਰਪ੍ਰੀਤ ਕੌਰ ਕੋਲੇ, ਕੈਨੇਡਾ ਵਾਲਿਆਂ ਕੋਲੇ।
ਬੇਵਾਰ ਨਹੀਂ ਕਰਾ ਕੁਛ ਦਾ ਟਾਈਮ ਹੋਏਗਾ।
ਸਾਡੇ ਜੋੜੇ ਬੱਚੇ ਹੋਏ ਆ ਖੁਸ਼ਦੀਪ ਸਿੰਘ ਦੰਦੀਵਾਲ ਦੇ, ਉਹਨਾਂ ਦੀ ਪਤਨੀ ਹਰਪ੍ਰੀਤ ਕੌਰ ਦੇ।
ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਦਾਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼।
ਸਰਪੰਚ ਸਾਹਿਬ, ਇਹ ਗਰੀਬਾਂ ਦਾ ਮਸੀਹਾ ਹੈਗਾ, ਪੈਟਰੋਲ ਪੰਪ ਕੋਲੇ ਰਹਿੰਦਾ ਹੈਗਾ ਜਿਹੜਾ।
ਹਾਂ, ਇੱਕ
ਸਰਪੰਚ ਬਣੇ ਸੀ, ਵਧਾਈਆਂ ਬਹੁਤ ਵੰਡੀ, ਵਧਾਈਆਂ ਬਹੁਤ ਵੰਡੀ ਵਿਆਹ ਦੀਆਂ।
ਵਿਆਹ ਦੀਆਂ ਵਧਾਈਆਂ, ਸਰਪੰਚ ਬਣੇ ਸੀ, ਉਦੋਂ ਵਧਾਈ ਬਹੁਤ ਵੰਡੀ ਸੀ 2013 ਚ।
ਦੋ ਤੇਰਾਂ 13 ਹੁਣ ਵੀ ਦਿੱਤਾ ਕੁਝ?
ਹੁਣ ਵੀ ਬਹੁਤ ਕੁਝ ਦਿੱਤਾ।
ਅੱਛਾ।
15 ਦਿਨ ਹੋ ਗਏ ਪਾਰਟੀ ਚੱਲਦੀ ਨੂੰ।
ਹਾਂ, 15 ਦਿਨ ਹੋ ਗਏ ਪੂਰੇ ਪਾਰਟੀ ਚੱਲੀ ਜਾਂਦੀ ਨੂੰ। ਹਾਂ, ਤੇ ਇਹ ਸਰਪੰਚ ਦੇ ਮੰਨ ਲਾ ਵੀ ਤਾਇਆ ਲੱਗਦਾ ਇਹਨਾਂ ਜਿਹੜੇ ਬੱਚੇ ਹੋਏ ਆ ਸਾਡੇ ਜੁੜਮੇ। ਹਾਂ, ਕੋਈ ਨਹੀਂ, ਫੁੱਲ ਦੇਵਾਂਗੇ ਬਾਈ, ਫੁੱਲ। ਇੱਧਰ ਲੱਗ ਗਏ ਸਾਡੇ ਰੀਬਨ ਬੰਨ੍ਹਣ ਭਾਬੀ ਵਰਗੀਆਂ। ਸਾਡਾ ਕਰਨ ਆਸਟ੍ਰੇਲੀਆ ਵਾਲਾ ਮੇਰਾ ਪੁੱਤਰ, ਇਹ ਰਾਜਪ੍ਰੀਤ ਦਾ ਮੁੰਡਾ ਆਪਣੇ ਦਾ ਵੱਡੇ ਭਰਾ ਦਾ।
ਆ ਤਾਰ ਆ ਬਾਈ, ਦੇਖ ਕੇ ਮਾੜਾ ਜਿਹਾ ਜੋੜ। ਦੇਖ ਕੇ, ਦੇਖ ਕੇ ਬਾਈ, ਦੇਖ ਕੇ ਜੋੜ। ਪਹਿਲਾਂ ਨੰਗੇ ਆ ਤਾਂ ਇਹਨੂੰ ਸਮਾਰ ਕੇ ਢੱਕਦਾ। ਹੱਥ ਨਾਲ ਲਾ ਲਈ ਮੇਰਾ ਵੀਰ। ਆ ਗਈਆਂ ਚਾਚੀ ਵਰਗੀਆਂ, ਇੱਧਰ ਸਾਡੀ ਗੁੜੀਆ ਆ ਗਈ, ਭੈਣ ਸਾਡੀ।
ਵਿਆਹ ਦਾ ਹੋਇਆ ਨਾ ਗੱਲ।
ਹੂੰ?
ਇਹਦਾ ਹੋਇਆ ਨਾ ਵਿਆਹ ਗੱਲ।
ਇਹਦਾ ਨਹੀਂ, ਦੂਜੇ ਦਾ।
ਹਾਂ ਬਾਈ।
ਮੇਰੀ ਗੁਰਪ੍ਰੀਤ ਭੈਣ ਆ, ਇਹ ਗੁਰਪ੍ਰੀਤ ਭੈਣ ਆ, ਇਹ ਮੇਰੀ ਰਾਣੀ ਭੈਣ ਆ, ਡੋਡੇ ਵਿਆਹੀ ਆ। ਇਹ ਸੁੰਦ ਲੈ ਰਹੇ ਇਹ।
ਹਾਂ, ਮੇਖਾਂ ਨੂੰ ਬੰਨ੍ਹ ਦੇ।
ਮਾੜੀ ਫੋਟੋ ਕਰ ਲੈਂਦੇ।
ਇਹ ਪੱਪੇ ਭੈਣ ਆ, ਇਹ ਸਰਦਾਰਨੀ ਆ ਮੇਰੀ। ਇਹ ਤਾਂ ਸਾਡੀ ਨੂੰਹ ਰਾਣੀ ਆ। ਇੱਧਰ ਸਾਡੀ ਚਾਚੇ ਦੀ ਗੁੜੀਆ ਖੜੀ ਆ, ਚਾਚੀ ਖੜੀ ਆ ਸਾਡੀ। ਸਾਡੀ ਬੇਟੀ, ਮੰਨ ਲਾ ਵੀ ਜੋ ਸਾਡੀ ਬੇਟੀ ਦਾ ਵਿਆਹ ਸੀ ਨਾ ਆਪਣੇ ਸ਼ਾਹਬਾਜ਼ ਦੇ ਘਰੋਂ ਆ, ਸਾਡੀ ਬੇਟੀ ਧੀ ਹੈ ਸਾਡੀ ਮਨਪ੍ਰੀਤ। ਤੇ ਨੂੰਹ ਰਾਣੀ ਆ, ਜਿੱਦਾਂ ਦਾ ਸਾਡੇ ਇਹ ਰਿਸ਼ਤਾ ਜੁੜਿਆ ਇਹਦੇ ਨਾਲ, ਸਾਡੇ ਬਹੁਤ ਖੁਸ਼ੀਆਂ ਆਈਆਂ, ਸਰਪੰਚੀ ਆਈ, ਮੰਨ ਲਾ ਵੀ ਸਾਡੇ ਦੋ ਬੱਚੇ ਵੀ ਹੋ ਗਏ। ਤੇ ਬਹੁਤ ਕਰਮਾਂ ਵਾਲੀ ਆ ਕੁੜੀ ਸਾਡੀ ਇਹ।
ਉਹ ਤਾਂ ਤੁਹਾਡੇ ਵਿਆਹ ਦੀ ਵਧਾਈ ਲੈ ਲਈ ਉਧਰ। ਇੱਧਰ ਦੀ ਵਧਾਈ ਦਿਓ।
ਬਾਈ, ਉੱਤੋਂ ਦੀ ਕਰ ਲੈ, ਇੱਥੇ ਬੰਨ੍ਹ ਕੇ ਉੱਤੋਂ ਦੀ ਕਰ ਲੈ।
ਬਾਈ, ਆ ਮਾੜਾ ਜਿਹਾ ਹੱਥ ਉੱਤੇ ਨਾ ਲਾ ਲਈ ਯਾਰ।
ਥੋੜੇ ਢਿੱਲਾ ਰੱਖ। ਫੇਰ ਉਧਰ ਕੱਸ ਲਾਂਗੇ ਨਾ, ਇੱਧਰੋਂ ਢਿੱਲਾ ਹੀ ਰੱਖ ਥੋੜਾ ਜਿਹਾ।
ਮੇਰੀ ਭਾਬੀ ਜੀ, ਸ਼ਾਹਬਾਜ਼ ਦੀ ਮੰਮੀ ਮਨਿੰਦਰ ਕੌਰ, ਗੁਰਵਿੰਦਰ ਸਿੰਘ ਸਰਪੰਚ ਦੇ ਘਰੋਂ। ਮੇਰੀ ਭੈਣ ਇੰਦਰਜੀਤ, ਇਹ ਬੰਗੀ ਵਿਆਹੀ ਵੀ ਹੈ, ਵੱਡੀ ਆ ਮੈਥੋਂ ਇਹ। ਆਇਓ ਚਾਚੀ ਜੀ, ਅੱਗੇ ਆਜੋ। ਆਪਣਾ ਬਲੌਗ ਚੰਗਾ ਲੱਗਿਆ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਲਾਇਕ ਨਾਲੇ।
ਪਿੰਡ ਜੱਸੀ ਪੌ ਵਾਲੀ।
ਪਿੰਡ ਜੱਸੀ ਪੌ ਵਾਲੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਇਹਨਾਂ ਦਾ ਆਪਣੇ ਨਾਲ ਬਹੁਤ ਚਿਰ ਤੋਂ ਪਿਆਰ ਬਣਿਆ ਹੋਇਆ। ਮੰਨ ਲਾ 13 ਤੋਂ ਆਉਂਦੇ, ਜਦੋਂ ਆਪਾਂ 13 ਸਰਪੰਚ ਬਣੇ ਸੀ ਨਾ ਗੁਰਵਿੰਦਰ ਆਪਣਾ, ਉਦੋਂ ਤੋਂ ਆਉਂਦੇ ਆ।
ਲੱਖ ਲੱਖ ਵਧਾਈਆਂ ਜੀ।
ਸਾਡਾ ਜਪਸ਼ੇਰ ਸਿੰਘ।
ਆ ਫੜਾਇਓ ਇੱਧਰ।
ਆ ਫੜਾਇਓ। ਰਵਨੀਤ। ਹਾਂ, ਉੱਪਰ ਦੀ ਕਰ ਦਾਂਗੇ ਨਾ, ਵਿਚਾਲੇ ਬੰਨ੍ਹ ਦਾਂਗੇ ਫਿਰ ਇੱਕ। ਤੇਰਾ ਢਿੱਲਾ ਰੱਖ ਕੇ ਬੰਨ੍ਹ ਦੇ ਬਈ।
ਫਿਰ ਉੱਤੋਂ ਦੀ ਕਰ ਦਿਓ ਬਾਅਦ ਚ।
ਲੰਬੀ ਰੱਖਿਓ ਬਈ, ਲੰਬੀ ਰੱਖਿਓ, ਲੰਬੀ ਰੱਖ ਦਿਓ।
ਖਾਣਾ ਬੰਨ੍ਹ ਕੇ ਨਾ, ਇੱਧਰਲਾ ਸਿਰਾ ਉੱਥੇ ਬੰਨ੍ਹ ਦੋ, ਇੱਧਰਲਾ ਸਿਰਾ ਉੱਥੇ ਬੰਨ੍ਹ ਦੋ, ਵਿਚਾਲੇ ਬੰਨ੍ਹ ਦੋ।
ਬੱਟੀ ਫਿਰਦੀ ਨੀ ਸੋਨਿਆਂ ਦੇ ਸਾਗ ਨੂੰ, ਬੜਾ ਹੀ ਰੰਗ ਲੱਗਿਆ ਬਾਬਲ ਜੀ ਦੇ ਬਾਗ ਨੂੰ।
ਗੀਤ ਗਾਈ ਜਾਂਦੇ ਆ, ਢੋਲ ਵੱਜੀ ਜਾਂਦੇ ਆ, ਗੋਡੇ ਗੋਡੇ ਚਾਅ ਮੁੰਡੇ। ਸਾਡੀ ਭਾਣਜੀ ਤੇ ਬੇਟੀ ਸਾਡੀ ਮਨਪ੍ਰੀਤ ਕੌਰ। ਗੋਡੇ ਚਾਅ ਮੁੰਡੇ ਦੇ ਤਾਏ ਨੂੰ, ਚਾਅ ਮੁੰਡੇ ਦੇ ਤਾਏ ਨੂੰ। ਓਏ।
ਤਾਹਾਂ ਹੋ ਜਾ ਬਾਈ, ਇੱਕ ਟੱਪਾ ਤਾਹਾਂ ਹੋ ਜਾ, ਫੜਿਆ ਹੋਇਆ ਬਾਈ, ਇੱਕ ਟੱਪਾ ਤਾਹਾਂ ਹੋ ਜਾ।
ਸਾਡੀ ਭੂਆ ਜੀ ਆ ਇਹ ਮੇਰੀ ਬਠਿੰਡੇ ਵਾਲੀ, ਮਹਿੰਦਰ ਕੌਰ। ਮੇਰੇ ਚਾਰ ਭੂਆ ਸੀ, ਇੱਕ ਸਰਦੂਲਗੜ੍ਹ, ਇੱਕ ਜੋਧਪੁਰ ਰਮਾਣੇ, ਇੱਕ ਮਾਨਸਾ ਤੇ ਬਠਿੰਡੇ, ਤੇ ਇੱਕ ਆਹ ਮੇਰੀ, ਆ ਵੀ ਮੇਰੀ ਭੂਆ ਜੀ ਆ। ਤਗੜੀ ਆ ਭੂਆ?
ਵਧੀਆ, ਠੀਕ ਆ ਬੇਟਾ।
ਵਧੀਆ ਜੀ। ਇੱਧਰ ਚਾਚੀਆਂ ਤਾਈਆਂ ਸਾਰੇ ਆਪਣਾ ਪਰਿਵਾਰ ਖੜਾ। ਹਾਂ, ਚਲੋ ਗਾਓ, ਗਾਓ ਗੀਤ। ਸਾਡੀ ਭੂਆ ਤੇ ਭਾਬੀ ਜੀ, ਸੁਰਿੰਦਰ ਭਾਬੀ ਜੀ, ਐਂ ਮੂੰਹ ਕਰਿਓ ਮਾੜਾ ਜਿਹਾ। ਭਾਬੀ ਜੀ।
ਮਿੱਠੀ ਛਾਂ ਮੇਰੇ ਵੇਹੜੇ ਦਿਆ ਨਿੰਬੂਆ, ਤੇਰੀ ਮਿੱਠੀ ਮਿੱਠੀ ਛਾਂ। ਪੋਤਾ ਕੀਹਦਾ ਕਹੀਏ ਵੇ, ਕੀ ਧਰੀਏ ਨਾ, ਪੋਤਾ ਕੀਹਦਾ ਕਹੀਏ ਵੇ, ਕੀ ਧਰੀਏ ਨਾ।
ਪੋਤਾ ਸੁਖਮੰਦਰ ਦਾ ਕਹੀਏ ਵੇ, ਗੁਰ ਟੇਕ ਧਰੀਏ ਨਾ।
ਪੋਤਾ ਸੁਖਮੰਦਰ ਦਾ ਕਹੀਏ ਵੇ, ਵੇ ਗੁਰ ਟੇਕ ਧਰੀਏ ਨਾ, ਪੋਤਾ ਸੁਖਮੰਦਰ ਦਾ ਕਹੀਏ ਵੇ, ਵੇ ਗੁਰ ਟੇਕ ਧਰੀਏ ਨਾ।
ਇੱਧਰ ਮੇਰੇ ਚਾਚਾ ਜੀ ਆ, ਜਗਸੀਰ ਸਿੰਘ ਇੰਜੀਨੀਅਰ ਆ ਇਹ, ਇਹ ਚੰਡੀਗੜ੍ਹ ਰਹਿੰਦੇ ਆ ਚਾਚਾ ਜੀ ਮੇਰੇ।
ਮਾਂ ਆ ਗਈ ਮੇਰੀ ਮਾਂ, ਮੁੰਡੇ ਦੀ ਦਾਦੀ, ਬੱਚਿਆਂ ਦੀ ਦਾਦੀ ਹੈ, ਵੱਡੀ ਦਾਦੀ ਹੈ ਬੱਚਿਆਂ ਦੀ।
ਉਹਦੇ ਨਾਂ ਹੀ ਲਈ ਜਾਂਦੇ ਫਿਰ ਹਨਾ।
ਗੋਡੇ ਗੋਡੇ ਚਾਅ ਮੁੰਡੇ ਦੀ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ।
ਦਾਦੀ ਗਿੱਧਾ ਪਾਉਂਦੇ ਜੀ ਤੁਸੀਂ?
ਪੋਤਾ ਕੀਹਦਾ ਕਹੀਏ ਵੇ, ਵੇ ਕੀ ਕਰੀਏ ਨਾ, ਪੋਤਾ ਕੀਹਦਾ ਕਹੀਏ ਵੇ, ਵੇ ਕੀ ਕਰੀਏ ਨਾ, ਪੋਤਾ ਲੀਲੇ ਦਾ ਕਹੀਏ ਵੇ, ਵੇ ਕੀ ਕਰੀਏ।
ਸਾਡੀ ਚਾਚੀ ਜੀ ਖੜੀ ਆ ਕਿਰਨ, ਚਾਚੀ ਸੁਰਿੰਦਰ ਖੜੀ ਆ, ਇਹ ਚੰਡੀਗੜ੍ਹ ਰਹਿੰਦੇ ਆ। ਭੂਆ ਜੀ, ਭੈਣ ਮੇਰੀ, ਭਾਬੀ ਆ ਗਈ ਚੱਕ ਕੇ ਨਿੰਮ ਵਾਲਾ ਟੋਕਰਾ। ਇਹਦਾ ਤਾਇਆ। ਹਾਂ, ਆਉਂਦੇ ਆ ਇੱਧਰਲੇ ਬਾਹਰ ਗੇਟ 'ਚ ਬੰਨ੍ਹਦੇ ਹੁਣ ਵੱਡੇ 'ਚ।
ਭਾਈ ਮੱਝਾਂ ਨਾ ਸਾਡੇ ਸੰਗਲ ਤੋੜ ਕੇ ਮਗਰ ਪੈ ਜਾਣ।
ਪੱਪੀ, ਗੇਟ ਤੇ।
ਮੇਰੇ ਤਾਏ ਦਾ ਪੋਤਾ ਜਗਮੀਤ ਤੇ ਉਹਦਾ ਮੁੰਡਾ ਜਪਸ਼ੇਰ ਸਿੰਘ। ਹੈਲੋ ਕਰਦੇ ਇੱਧਰ, ਹੈਲੋ ਕਰਦੇ। ਹਾਂ, ਬਾਹਲਾ ਸਿਆਣਾ ਪੁੱਤ ਆ ਮੇਰਾ। ਕਿਵੇਂ ਆ ਓਏ? ਹੈਲੋ। ਲੈ ਬੋਲ ਦੇ ਕੁਛ। ਸਹੀ ਕਰ ਲਈ ਮਾੜਾ ਜਿਹਾ।
ਦੋਨੇ ਪਾਸੇ ਬਰਾਬਰ ਚੜ੍ਹ ਲੈਣਾ ਫੇਰ।
ਸ਼ਗਨ ਦਿੰਦਾ ਹੋਇਆ ਮੇਰਾ ਭਰਾ ਰਾਜਪ੍ਰੀਤ ਸਿੰਘ ਬਾਈ ਪੱਪੀ ਨੂੰ। ਘਰ ਦਾ ਨੰਬਰਦਾਰ ਆ ਸਾਡਾ ਪੱਪੀ, ਖੇਤ ਦਾ ਤੇ ਘਰ ਦਾ ਨੰਬਰਦਾਰ ਆ। ਇਹਦੀ ਕਮਾਈ ਨਾਲ ਹੀ ਸਾਰੇ ਅਸੀਂ ਰੋਟੀ ਖਾਂਦੇ ਆ ਬਾਈ ਦੀ ਨਾਲ। ਸਾਡੀ ਅੰਬੋ ਜੀ ਵੀ ਸ਼ਗਨ ਦਿੰਦੇ ਹੋਏ।
ਆ ਆਪਣੀ ਗੱਡੀ ਹੈ, ਹਜੇ ਫੁੱਲ ਲਾਏ ਨਹੀਂ ਨਾ। ਪਰਸੋਂ ਹੀ ਸ਼ਾਹਬਾਜ਼ ਦਾ ਵਿਆਹ ਕੇ ਲਿਆਇਆ ਸ਼ਾਹਬਾਜ਼ ਨੂੰ ਆਪਣੇ ਨੂੰ, ਸਰਪੰਚ ਦੇ ਮੁੰਡੇ ਨੂੰ। ਇਹ ਘਰ ਆਪਣਾ, ਇੱਥੇ ਅਸੀਂ ਮੈਂ ਤੇ ਸਰਪੰਚ ਰਹਿੰਦੇ ਆ, ਗੁਰਵਿੰਦਰ ਸਰਪੰਚ ਤੇ ਤੁਹਾਡਾ ਭਰਾ ਭੁਪਿੰਦਰ ਸਿੰਘ ਚੌਹਾਨ। ਇੱਥੇ ਬੰਨਾਂਗੇ ਹੁਣ ਨਿੰਮ ਆਪਾਂ ਆਪਣਾ। ਸਾਡੇ ਘਰ ਦਾ ਨੰਬਰਦਾਰ ਪੱਪੀ ਆ ਪਹੁੰਚੇ ਇੱਧਰਲੇ ਗੇਟ ਤੇ। ਤੁਹਾਨੂੰ ਦਿਖਾਉਣੇ ਆ ਘਰ ਵੀ ਆਪਣਾ, ਟੈਂਟ ਲੱਗਿਆ ਹੀ ਪਿਆ ਹਜੇ ਆਪਣੇ। ਭਾਬੀ ਜੀ ਸਾਡੀ ਮਨਿੰਦਰ ਕੌਰ ਸਰਪੰਚ ਨੀ। ਆ ਵੀ ਨੰਬਰਦਾਰ ਆ ਸਾਡੇ ਘਰ ਦਾ, ਨਛੱਤਰ ਸਿੰਘ ਨੰਦੀਵਾਲ, ਸਾਡਾ ਚਾਚਾ ਜੀ। ਤੇ ਇਹ ਆ ਜਗਮੀਤ ਸਿੰਘ ਬਰਾੜ, ਮੇਰਾ ਕਲਾਸਮੇਟ ਆ, ਵੈਸੇ ਅਸੀਂ ਇਕੱਠੇ ਪੜ੍ਹੇ ਆ ਤੇ ਮੇਰਾ ਇਹ ਬਾਬਾ ਲੱਗਦਾ ਹੂੰ। ਬਾਬਾ ਲੱਗਦਾ ਕਿ ਚਾਚਾ? ਹਾਂ, ਬਾਬਾ ਲੱਗਦਾ ਮੇਰਾ। ਇੱਧਰ ਸਾਡੇ ਬਾਬਾ ਜੀ ਗੁਰਜੰਟ ਸਿੰਘ ਦੰਦੀਵਾਲ, ਸਾਡਾ ਵੀਰਾ ਚੁੱਗਿਆਂ ਵਾਲਾ ਸ਼ਿਵਰਾਜ, ਇਹ ਸੌਂਦੇ ਲਾਰੇ ਵਾਲਾ ਬਾਈ, ਮੇਰੇ ਜੀਜਾ ਜੀ ਆ ਇਹ। ਆ ਗਏ ਗੇਟ ਤੇ, ਸਰਪੰਚ ਵਾਲੇ ਗੇਟ ਤੇ ਆ ਗਏ ਆਪਣੇ ਤੇ। ਆਇਆ ਚੁੱਪ ਕਰ, ਚੁੱਪ ਕਰ। ਭੈਣ ਟੋਕਰਾ ਚੱਕੀ ਆਉਂਦੀ ਆ ਚੁੱਗਿਆਂ ਵਾਲੀ, ਵੱਡੀ ਭੈਣ ਆ ਮੈਥੋਂ ਇਹ। ਇਹ ਹਰਪ੍ਰੀਤ ਹੈ, ਬੱਚਿਆਂ ਦੀ ਤਾਈ, ਜੋੜੇ ਬੱਚਿਆਂ ਦੀ। ਨਾਂ ਰੱਖਤੇ ਮੁੰਡਿਆਂ ਦੇ ਆਪਾਂ, ਹੈਂ? ਕੀ? ਰਣਟੇਕ ਪੁੱਤਰ ਦਾ ਨਾਂ ਆਪਣੇ ਦਾ ਤੇ ਰਣਵੀਰ ਕੁੜੀਆ ਦਾ ਨਾਂ। ਆ ਮੇਰੀ ਬੇਟੀ ਅਵਰੀਨ, ਮਾਸੀ ਮੱਕੜੀ ਗੀਤ ਗਾਈ ਜਾਂਦੀ ਹੈ ਮੇਰੀ। ਅੰਬੋ ਜੀ ਖੜੇ ਆ। ਆ ਗਿਆ ਭਾਈ ਮੈਂ, ਆ ਗਿਆ ਭੂਆ ਜੀ, ਆ ਗਿਆ। ਚੜ੍ਹ ਗਿਆ ਇੱਧਰ, ਨਛੱਤਰ ਨੰਬਰਦਾਰ ਚੜ੍ਹ ਗਿਆ ਸਾਡਾ। ਉਧਰ ਪੱਪੀ ਨੰਬਰਦਾਰ। ਸੇਵਾ ਚ ਆ ਮੈਂ ਤਾਂ। ਪੱਪੀ ਖੜਾ ਸਾਡਾ ਨੰਬਰਦਾਰ ਆ, ਨਛੱਤਰ ਨੰਬਰਦਾਰ। ਆ ਵੀਡੀਓ ਬਣਾਓ ਇੱਧਰ ਮਾੜਾ ਚੰਗਾ।
ਹਾਂ। ਚਾਚੀ ਜੀ ਸੁਰਿੰਦਰ, ਚਾਚੀ ਜੀ ਕਿਰਨ। ਮੁੰਡੇ ਦੀ ਭੂਆ ਸਾਡੇ ਲੰਬੜਦਾਰ ਨੂੰ ਲਾਗ ਦਿੰਦੇ ਹੋਏ। ਚਾਚੀ ਸੁਰਿੰਦਰ ਲਾਗ ਦਿੰਦੀ ਹੋਈ ਸਾਡੇ ਲੰਬੜਦਾਰ ਨੂੰ। ਚਾਚੀ ਜੀ ਕਿਰਨ।
ਬੀਬੀ, ਸਾਡਾ ਤਾਂ ਲਾਗ ਦਿਓ ਢੋਲ ਵਾਲੇ ਦਾ।
ਕੋਈ ਨਹੀਂ, ਦੇਵਾਂਗੇ, ਦੇਵਾਂਗੇ ਤੁਹਾਨੂੰ ਵੀ। ਮੇਰੀ ਵੱਡੀ ਭੈਣ ਇੰਦਰਜੀਤ ਟੋਕਰਾ ਚੱਕਦੀ ਹੋਈ। ਆਪਾਂ ਹੁਣ ਦੂਜੇ ਗੇਟ ਤੇ ਬੰਨਾਂਗੇ ਆਪਣੇ ਤੇ। ਚਾਰ ਗੇਟ ਆਪਣੇ ਦੋ ਕੋਠੀਆਂ ਦੇ। ਆਹ ਆਪਣੀ ਗੱਡੀ ਖੜੀ ਐ। ਉਹ ਪੰਪ ਆਪਣਾ ਪੈਟਰੋਲ ਪੰਪ। ਸਾਰਾ ਸਾਈਕਲ ਸੂਕਲ ਮੋਟਰਸਾਈਕਲ ਆ ਵੀ ਆਪਣਾ ਕਰਮ ਵਾਲਾ ਮੋਟਰਸਾਈਕਲ ਆ। ਜਦੋਂ ਇਹ ਲਿਆ ਸੀ ਪਹਿਲੀ 13 ਚ, ਉਦੋਂ ਸਰਪੰਚ ਬਣੇ ਸੀ ਤੇ ਐਤਕੀਂ ਵੀ ਚਾਲੂ ਕਰ ਲਿਆ ਫੇਰ ਸਰਪੰਚ ਬਣ ਗਏ। ਆ ਮੇਰੀ ਭੂਆ ਆ ਗਈ, ਮਹਿੰਦਰਾਜ ਦੀ ਮੰਮੀ ਆ, ਮੇਰਾ ਦੋਸਤ ਸੀ ਬਚਪਨ ਦਾ, ਸਵਰਗਵਾਸ ਹੋ ਗਿਆ ਵਿਚਾਰਾ। ਹਾਂ, ਸਾਈਕਲ ਵੀ ਆਪਣਾ। ਇੱਧਰਲੇ ਗੇਟ ਤੇ ਆ ਗਏ ਨਾ। ਆਪਣਾ ਭਰਾ ਖੜਾ ਗੁਰਵਿੰਦਰ ਸਿੰਘ ਸਰਪੰਚ, ਜਾਣਦੇ ਹੋ ਤੁਸੀਂ ਸਾਰੇ। ਬੱਲੇ ਬੱਲੇ ਬੱਲੇ। ਇੱਧਰ ਪੈਟਰੋਲ ਪੰਪ ਆਪਣਾ ਘਰ ਦੇ ਨਾਲ ਹੀ। ਜੱਸੀ ਪੌ ਵਾਲੀ ਪਿੰਡ ਆਪਣਾ, ਜ਼ਿਲ੍ਹਾ ਬਠਿੰਡੇ 'ਚ ਪੈਂਦਾ ਏ, ਹਲਕਾ ਬਠਿੰਡਾ ਦਿਹਾਤੀ। ਨਛੱਤਰ ਨੰਬਰਦਾਰ ਤੇ ਪੱਪੀ ਨੰਬਰਦਾਰ ਆਪਣੇ ਨਿੰਮ ਬੰਨ੍ਹਦੇ ਹੋਏ ਗੇਟ ਤੇ। ਆਪਣੇ ਦੋ ਕੋਠੀਆਂ ਦੇ ਚਾਰ ਗੇਟ ਆ, ਚਾਰਾਂ ਤੇ ਗੇਟਾਂ ਤੇ ਆਪਾਂ ਨਿੰਮ ਬੰਨ੍ਹੇ ਆ। ਇਹ ਭਤੀਜਾ ਸਾਡਾ ਕਰਨ ਆਸਟ੍ਰੇਲੀਆ ਚੋਂ ਆਇਆ, ਰਾਜਪ੍ਰੀਤ ਦਾ ਮੁੰਡਾ। ਸਾਡੀ ਭੈਣ। ਹੋਰ ਭੈਣੇ ਠੀਕ ਐ? ਸਾਡੀ ਭਾਬੀ ਜੀ ਵੀ ਆ ਗਈ ਇੱਧਰ, ਰਾਜਵਿੰਦਰ ਸਿੰਘ ਔਲਖ ਦੇ ਘਰੋਂ। ਹੁਣ ਫੋਟੋ ਕਰਾਉਂਦੇ ਹੋਏ ਗਰੁੱਪ 'ਚ।
ਡਿੱਗੋਗੇ ਤੁਸੀਂ। ਆਇਓ ਓਏ ਨਵੂ, ਆਇਓ।